ਪੰਜਾਬ ਸਰਕਾਰ ਵੱਲੋਂ ਪੰਜਾਬ ਸਿੱਖਿਆ ਕ੍ਰਾਂਤੀ ਦੇ ਤਹਿਤ The English Edge ਨਾਮ ਦੀ ਐਪਲੀਕੇਸ਼ਨ ਅੱਜ ਲਾਂਚ ਕੀਤੀ ਗਈ ਹੈ, ਜਿਸ ਦੇ ਵਿੱਚ ਸਰਕਾਰੀ ਸਕੂਲ ਦੇ ਬੱਚੇ ਹੁਣ ਪੰਜਾਬੀ ਦੇ ਨਾਲ-ਨਾਲ ਇੰਗਲਿਸ਼ ਵੀ ਸਿੱਖ ਸਕਦੇ ਨੇ। ਇਸ ਐਪ ਦੇ ਜ਼ਰੀਏ ਹਰੇਕ ਸਰਕਾਰੀ ਸਕੂਲ ਦੇ ਵਿੱਚ ਪੜ੍ਹਨ ਵਾਲਾ ਬੱਚਾ ਲੌਗਇਨ ਕਰਕੇ ਇੰਗਲਿਸ਼ ਸਿੱਖ ਸਕਦਾ ਹੈ, ਯਾਨੀ ਕਿ ਜਿਸ ਚੀਜ਼ ਦਾ ਵੀ ਅਰਥ ਉਸਨੇ ਜਾਣਨਾ ਹੈ, ਉਸ ਨੂੰ ਆਪਣੀ ਭਾਸ਼ਾ ਦੇ ਵਿੱਚ ਲਿਖ ਕੇ ਇੰਗਲਿਸ਼ ਦੇ ਵਿੱਚ ਟਰਾਂਸਲੇਟ ਕੀਤਾ ਜਾ ਸਕਦਾ ਹੈ। ਇਹ ਸੁਵਿਧਾ ਅੱਜ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਦਿੱਤੀ ਗਈ ਹੈ। ਹੁਣ ਇਸ ਐਪਲੀਕੇਸ਼ਨ ਨੂੰ ਲਾਂਚ ਕਰ ਦਿੱਤਾ ਗਿਆ ਹੈ। ਇਸ ਮੌਕੇ ਪੰਜਾਬ ਮਾਮਲਿਆਂ ਦੇ ਇੰਚਾਰਜ ਮਨੀਸ਼ ਸਿਸੋਦੀਆ ਮੁੱਖ ਮਹਿਮਾਨ ਰਹੇ ਨੇ। ਉਹਨਾਂ ਨੇ ਇਸ ਐਪਲੀਕੇਸ਼ਨ ਨੂੰ ਹਰੀ ਝੰਡੀ ਦਿੱਤੀ ਹੈ। ਇਸ ਮੌਕੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਕਿਹਾ ਕਿ ਇਸ ਐਪ ਦੀ ਸਪੈਸ਼ਲ ਟ੍ਰੇਨਿੰਗ ਟੀਚਰਸ ਨੂੰ ਦਿੱਤੀ ਗਈ ਹੈ, ਤਾਂ ਕਿ ਸਾਡੇ ਬੱਚੇ ਪੰਜਾਬੀ ਦੇ ਨਾਲ-ਨਾਲ ਇੰਗਲਿਸ਼ ਦੇ ਵਿੱਚ ਵੀ ਮਾਹਿਰ ਹੋ ਸਕਣ, ਜਿਸ ਸਦਕਾ ਉਹ ਵਿਦੇਸ਼ਾਂ ਦੇ ਵਿੱਚ ਜਾ ਕੇ ਚੰਗੀ ਕਮਾਈ ਕਰ ਸਕਣ। ਇਸ ਤੋਂ ਇਲਾਵਾ ਟੀਚਰ ਸਹਿਬਾਨਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ, ਜਿਨ੍ਹਾਂ ਨੇ ਦੱਸਿਆ ਹੈ ਕਿ ਅਸੀਂ ਇਸ ਐਪਲੀਕੇਸ਼ਨ ਦੀ ਟ੍ਰੇਨਿੰਗ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਹਰ ਇੱਕ ਬੱਚੇ ਨੂੰ ਚਾਹੀਦਾ ਹੈ ਕਿ ਉਹ ਇਸ ਐਪਲੀਕੇਸ਼ਨ ਨੂੰ ਡਾਊਨਲੋਡ ਕਰੇ ਅਤੇ ਇਸ ਦੀ ਵਰਤੋਂ ਵੀ ਕਰੇ। ਉਹਨਾਂ ਕਿਹਾ ਹੈ ਕਿ ਅਜਿਹਾ ਕਰਨ ਦੇ ਨਾਲ ਉਹਨਾਂ ਦੀ ਸਕਿੱਲਸ ਵਿੱਚ ਹੋਰ ਵਾਧਾ ਹੋਵੇਗਾ। ਇਸ ਮੌਕੇ ਅਧਿਆਪਕ ਸਹਿਬਾਨਾਂ ਨੇ ਬੱਚਿਆਂ ਨੂੰ ਅਪੀਲ ਕੀਤੀ ਹੈ ਕਿ ਉਹ ਵੱਧ ਤੋਂ ਵੱਧ ਇਸ ਐਪ ਦਾ ਹਿੱਸਾ ਬਣਨ, ਤਾਂ ਕਿ ਪੰਜਾਬ ਜਿੱਥੇ ਪੰਜਾਬੀ ਦੇ ਲਈ ਜਾਣਿਆ ਜਾਂਦਾ ਹੈ, ਉੱਥੇ ਹੀ ਪੰਜਾਬ ਦੇ ਬੱਚੇ ਅੰਗਰੇਜ਼ੀ ਭਾਸ਼ਾ ਦੇ ਵਿੱਚ ਵੀ ਮੁਹਾਰਤ ਹਾਸਿਲ ਕਰ ਸਕਣ। News desk report, Janhitaishi.
ਅੱਜ ਸਾਡੇ ਸਿੱਖਿਆ ਵਿਭਾਗ ਵੱਲੋਂ ਇੱਕ ਨਵਾਂ ਜਿਹੜਾ ਅਭਿਆਨ ਹੈ ਇੰਗਲਿਸ਼ ਐਜ, ਉਹ ਸ਼ੁਰੂ ਕੀਤਾ ਗਿਆ, ਜਿੱਥੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਪੰਜਾਬੀ ਦੇ ਵਿੱਚ ਵੀ ਪਰਪੱਕ ਹੋਣ, ਉੱਥੇ ਨਾਲ ਹੀ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ, ਫਿਰ ਅੱਜ ਇੰਗਲਿਸ਼ ਇੱਕ ਗਲੋਬਲ ਲੈਂਗੁਏਜ ਬਣ ਚੁੱਕੀ ਹੈ, ਉਹ ਅੰਗਰੇਜ਼ੀ ਵੀ ਵਧੀਆ ਤਰੀਕੇ ਨਾਲ ਸਿੱਖਣ, ਬੋਲ ਸਕਣ, ਇੱਕ ਚੰਗੇ ਕਮਿਊਨੀਕੇਟਰ ਬਣਨ। ਕਿਉਂਕਿ ਅੱਜ ਦੁਨੀਆ ਦੇ ਜਿੰਨੇ ਵੀ ਸਰਵੇਜ਼ ਹੋਏ, ਉਹਦੇ 'ਚ ਇਹ ਦੇਖਿਆ ਕਿ ਜਿਸ ਬੰਦੇ ਨੂੰ ਅੰਗਰੇਜ਼ੀ ਆਉਂਦੀ ਹੈ, ਉਹਨੂੰ ਆਪਣੇ ਨਾਲ ਦੇ ਤੋਂ ਵੱਧ ਤਨਖਾਹ ਮਿਲਦੀ ਹੈ, ਵਧੀਆ ਬਿਜ਼ਨਸ ਓਪਰਚੁਨਿਟੀਜ਼ ਮਿਲਦੀਆਂ, ਇੰਪਲੋਇਮੈਂਟ ਓਪਰਚੁਨਿਟੀਜ਼ ਮਿਲਦੀਆਂ। ਤਾਂ ਤਿੰਨ ਲੱਖ ਬੱਚੇ ਜੋ ਨੌਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਪੜ੍ਹ ਰਹੇ ਨੇ ਪੰਜ ਸੌ ਸਕੂਲਾਂ ਦੇ ਵਿੱਚ, ਅਸੀਂ ਉਹਨਾਂ ਨੂੰ in first phase with the help of ਇੱਕ ਇੰਗਲਿਸ਼ ਹੈਲਪਰ, ਇੱਕ ਐਨ ਜੀ ਓ ਹੈ, ਉਹਦੇ ਨਾਲ ਮਿਲ ਕੇ ਸਾਡੇ ਜਿਹੜੇ ਟੀਚਰਸ ਹੈ, ਦੋ ਹਜ਼ਾਰ ਅੰਗਰੇਜ਼ੀ ਲੈਕਚਰਰਸ ਦੀ ਜਿਹੜੀ ਹੈ ਟ੍ਰੇਨਿੰਗ ਹੋਊਗੀ ਤੇ ਅਸੀਂ ਆਪਣੇ ਬੱਚਿਆਂ ਨੂੰ ਕਿਵੇਂ ਇੱਕ ਵਧੀਆ ਕਮਿਊਨੀਕੇਟਰ ਬਣਨਾ, ਕਿਵੇਂ ਆਪਣੀ ਗੱਲ ਕੌਨਫੀਡੈਂਸ ਦੇ ਨਾਲ, ਵਿਸ਼ਵਾਸ ਦੇ ਨਾਲ ਜਿਹੜੀ ਹੈ ਅੰਗਰੇਜ਼ੀ 'ਚ ਰੱਖਣੀ ਹੈ, ਉਹ ਜਿਹੜਾ ਹੈ ਉਸ ਦੇ ਉੱਤੇ ਅੱਜ ਇਹ ਪ੍ਰੋਗਰਾਮ ਲਾਂਚ ਕੀਤਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ। ਤੇ ਮੈਂ ਸਮਝਦਾ ਇਸ ਦੇ ਨਾਲ ਸਾਡੇ ਬੱਚਿਆਂ ਨੂੰ ਉਹਨਾਂ ਦੇ ਲਈ ਭਵਿੱਖ ਦੇ ਵਿੱਚ ਹੋਰ ਬਹੁਤ ਸਾਰੀ ਓਪਰਚੁਨਿਟੀਜ਼ ਖੁੱਲ੍ਹਣ। ਧੰਨਵਾਦ।
ਇੱਕ ਮਿੰਟ ਮੰਤਰੀ ਸਾਹਿਬ, ਪਰਾਲੀ ਨੂੰ ਲੈ ਕੇ ਕਿਸਾਨ ਕਹਿ ਰਹੇ ਕਿ ਸਾਨੂੰ ਇੰਸਟਰੂਮੈਂਟ ਨਹੀਂ ਮਿਲ ਰਹੇ, ਇਸ ਕਰਕੇ ਪਰਾਲੀ ਜਲਾ ਰਹੇ ਆ।
ਮੇਰੀ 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 ਨਾ ਇੱਕ ਬੇਨਤੀ, ਮੇਰੀ ਇੱਕ ਬੇਨਤੀ ਹੈ, ਮੈਂ ਨਾ ਇੱਕ ਸੈਕਿੰਡ, ਮੇਰੀ ਬੇਨਤੀ ਹੈ ਜੀ, ਮੈਂ ਨਾ ਸਾਢੇ ਤਿੰਨ ਸੌ ਸਾਲਾਂ ਤੇ ਲੱਗਿਆ, ਮੇਰੀ ਨਾ ਫਲਾਈਟ ਉਹ ਜੇ ਮਿਸ ਹੋ ਜੂਗੀ।
ਇੱਕ ਮਿੰਟ ਸਰ, ਪਰਾਲੀ ਲੈ ਕੇ। ਸਰ, ਇੱਕ ਸਰ ਲਾਸਟ ਕੁਐਸਚਨ ਐਸਆਈਆਰ ਤੇ ਬੋਲ ਦੋ ਸਰ, ਐਸਆਈਆਰ ਜਾਂ ਦਸ ਸਟੇਟਾਂ।
ਮੇਰੀ ਇੱਕ ਸੈਕਿੰਡ, ਇੱਕ ਸੈਕਿੰਡ, ਮੇਰੀ ਮੇਰੀ ਇੱਕ ਸੈਕਿੰਡ, ਮੇਰੀ ਹਾਂ, ਮੈਂ ਦੇਖੋ ਤੁਹਾਨੂੰ ਕਦੀ ਮਨਾ ਨਹੀਂ ਕਰਦਾ, ਅੱਜ ਮੇਰੀ ਇੱਕ ਵਾਰੀ ਮੰਨ ਲਓ।
ਹਾਂਜੀ ਮੈਮ, ਅੱਜ ਮਨੀਸ਼ ਸਿਸੋਦੀਆ ਜੀ ਇੱਥੇ ਪਹੁੰਚੇ, ਮੰਤਰੀ ਸਾਹਿਬ ਇੱਥੇ ਪਹੁੰਚੇ, ਅੱਜ ਕੀ ਪ੍ਰੋਗਰਾਮ ਕੀਤਾ ਗਿਆ ਹੈ ਤਾਂ ਥੋੜਾ ਇਲੈਬੋਰੇਟ ਕਰ ਦਿਓ ਪਲੀਜ਼।
ਹਾਂਜੀ, ਇਹ ਅੱਜ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਇੱਕ ਨਵਾਂ ਹੀ ਨਿਵੇਕਲਾ ਜਿਹੜਾ ਪ੍ਰੋਜੈਕਟ ਹੈ, that is English Edge program, ਜਿਹਦਾ ਅਸੀਂ ਨਾਮ ਦਿੱਤਾ ਗਿਆ The English Edge, ਜਿਹਦੇ ਵਿੱਚ ਕਿ ਬੱਚਿਆਂ ਦੀ ਜਿਹੜੀ ਇੰਗਲਿਸ਼ ਕਮਿਊਨੀਕੇਸ਼ਨ ਸਕਿੱਲਸ ਹੈ, ਉਹਦੇ ਤੇ ਵਰਕਆਊਟ ਕੀਤਾ ਜਾਏਗਾ। ਸਪੈਸ਼ਲੀ ਉਹਨਾਂ ਦੀਆਂ reading skills, spoken skills, writing skills, ਚਾਰੇ ਹੀ ਤਰੀਕੇ ਦੀਆਂ ਜਿਹੜੀਆਂ ਸਕਿੱਲਸ ਹੈ, ਉਹਨਾਂ ਤੇ ਵਰਕਆਊਟ ਕੀਤਾ ਜਾਏਗਾ। ਤੇ ਜਿਹਦੇ ਵਿੱਚ ਕਿ ਸਪੈਸ਼ਲੀ ਇਸ ਐਪ ਨੂੰ ਹਰ ਬੱਚੇ ਨੂੰ, I would request ਕਿ ਸਾਰੇ ਹੀ ਬੱਚੇ ਇਹਨੂੰ ਆਪਣੇ ਫੋਨ ਦੇ ਵਿੱਚ ਜਿਹੜਾ ਆ ਡਾਊਨਲੋਡ ਕਰ ਸਕਦੇ ਨੇ। ਐਂਡਰੋਇਡ ਫੋਨਸ ਦੇ ਵਿੱਚ ਇਹ ਐਪ ਜਿਹੜੀ ਅਵੇਲੇਬਲ ਆ, ਤੁਸੀਂ ਉਹਨੂੰ ਬੱਚੇ ਈਜ਼ੀਲੀ ਡਾਊਨਲੋਡ ਕਰ ਸਕਦੇ ਹੋ। ਤੇ ਉਹਦੇ ਵਿੱਚ ਜਿਵੇਂ ਹੀ ਤੁਸੀਂ ਡਾਊਨਲੋਡ ਕਰੋਗੇ, ਜਿਵੇਂ ਬਾਕੀ ਐਪਸ ਦੇ ਵਾਂਗ ਤੁਹਾਡੇ ਕੋਲੋਂ ਤੁਹਾਡਾ ਯੂਜ਼ਰ ਆਈਡੀ ਤੇ ਤੁਹਾਡਾ ਪਾਸਵਰਡ ਜਿਹੜਾ ਉਹ ਮੰਗਿਆ ਜਾਏਗਾ। ਤੁਸੀਂ ਨਾਲ ਹੀ ਲੌਗਇਨ ਕਰਕੇ ਆਪਣੀ ਇਸ ਐਪ ਨੂੰ ਇਸ ਐਪ ਨੂੰ ਯੂਜ਼ ਕਰਨਾ ਬਹੁਤ ਈਜ਼ੀ ਹੈ, ਠੀਕ ਹੈ। ਜਿਹੜੇ ਵੀ ਤੁਹਾਡੇ ਸਬਜੈਕਟ, ਤੁਸੀਂ ਆਪਣੀ ਕਲਾਸ ਜਿਹੜੀ ਆ ਉਹ ਚੂਜ਼ ਕਰਨੀ ਆ। ਕਲਾਸ ਚੂਜ਼ ਕਰਨ ਤੋਂ ਬਾਅਦ ਤੁਸੀਂ ਆਪਣਾ ਜਿਹੜਾ ਵੀ ਚੈਪਟਰ ਰੀਡ ਕਰਨਾ ਚਾਹੁੰਦੇ ਹੋ, starting from the chapter one till your chapter eight, nine, ਜਿੰਨੇ ਵੀ ਚੈਪਟਰਸ ਤੁਹਾਡੀ ਬੁੱਕ 'ਚ ਨੇ, ਉਹ ਸਾਰੇ ਚੈਪਟਰਸ ਉਹਦੇ ਤੇ ਸ਼ੋ ਹੋਣਗੇ। ਤੁਸੀਂ ਕੋਈ ਵੀ ਚੈਪਟਰ ਸਟਾਰਟ ਕਰ ਸਕਦੇ ਹੋ ਐਂਡ ਉਹਦੇ ਵਿੱਚ ਤੁਸੀਂ ਉਸ ਚੈਪਟਰ ਨੂੰ ਰੀਡ ਕਰ ਸਕਦੇ ਹੋ। ਜਿਹੜਾ ਇਹ ਇਹ ਕਿਉਂਕਿ ਇੱਕ ਏ ਆਈ ਬੇਸਡ ਕਹਿ ਲਓ ਐਪ ਹੈਗੀ ਆ, ਇਹਦੇ ਵਿੱਚ ਤੁਹਾਨੂੰ ਉਹ ਮਾਡਲ ਰੀਡਿੰਗ ਜਿਹੜਾ ਹੈ ਏ ਆਈ ਕਰੇਗਾ ਐਂਡ ਤੁਸੀਂ ਉਹਦੇ ਪਿੱਛੇ ਪਿੱਛੇ ਪ੍ਰੋਨਾਂਸ ਜਿਹੜਾ ਹੈ ਉਹ ਪਾਰਟਿਕੂਲਰ ਵਰਡਸ ਨੂੰ ਕਰ ਸਕਦੇ ਹੋ। ਤੇ ਨਾਲ ਹੀ ਉਹਦੇ ਵਿੱਚ ਤੁਹਾਨੂੰ ਹੋਰ ਵੀ ਕਹਿ ਲਓ ਆਈਕਨਸ ਖੁੱਲਣਗੇ, ਤੁਸੀਂ ਵੋਕੈਬਲਰੀ ਚੈੱਕ ਕਰ ਸਕਦੇ ਹੋ। ਅਗਰ ਤੁਸੀਂ ਕਿਸੇ ਵਰਡ ਦਾ ਮੀਨਿੰਗ ਜਾਣਨਾ ਚਾਹੁੰਦੇ ਹੋ, ਆਪਣੀ ਭਾਸ਼ਾ ਵਿੱਚ ਜਾਣਨਾ ਚਾਹੁੰਦੇ ਹੋ, ਤੁਸੀਂ ਉਹ ਵੀ ਜਾਣ ਸਕਦੇ ਹੋ। So I think all in all ਇਹ ਬਹੁਤ ਹੀ ਵਧੀਆ ਐਪ ਆ ਬੱਚਿਆਂ ਦੇ ਲਈ ਤੇ it will definitely help our students a lot. Experience ਬਹੁਤ ਹੀ ਵਧੀਆ ਸੀਗਾ, ਠੀਕ ਹੈ। ਅਸੀਂ ਆਲਰੇਡੀ ਬਹੁਤ ਸਾਰੀਆਂ ਇਵੇਂ ਦੇ ਪ੍ਰੋਗਰਾਮਸ ਉੱਤੇ ਆਲਰੇਡੀ ਕੰਮ ਕਰ ਰਹੇ ਹਾਂ ਤੇ ਇਹ ਵੀ ਸਾਡੇ ਲਈ ਕੁਝ ਡਿਫਰੈਂਟ ਤੇ ਨਹੀਂ ਹੈ, ਬਟ ਆਬਵੀਅਸਲੀ ਬਟ ਇਹ ਕਿ ਬੱਚਿਆਂ ਦੇ ਲਈ ਆਬਵੀਅਸਲੀ, ਜਿਵੇਂ ਅਸੀਂ ਹੁਣੇ ਸਿਸੋਦੀਆ ਸਰ ਨੇ ਵੀ ਗੱਲ ਕੀਤੀ ਕਿ ਜਿਹੜੀ ਲੈਂਗੁਏਜ ਹੈ, ਇੰਗਲਿਸ਼ ਹੈ, ਇਹਦੀ ਬਹੁਤ ਇੰਪੋਰਟੈਂਸ ਹੈ ਤੇ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਅਸੀਂ ਇਸ ਚੀਜ਼ ਲਈ, ਇੰਟਰਨੈਸ਼ਨਲ ਲੈਂਗੁਏਜ ਦੇ ਲਈ ਰੈਡੀ ਕਰਨਾ ਚਾਹੁੰਦੇ ਹਾਂ ਤੇ ਜਿਹਦੇ ਲਈ ਇਵਨ ਸਾਡਾ ਵੀ ਅਨੁਭਵ ਬਹੁਤ ਵਧੀਆ ਐਜ਼ ਅ ਟੀਚਰ ਜਿਹੜੀ ਅਸੀਂ ਟ੍ਰੇਨਿੰਗ ਲਈ ਹੈ।
ਠੀਕ ਹੈ, ਠੀਕ ਹੈ।
ਹਾਂਜੀ।
ਕੀ ਪ੍ਰੋਗਰਾਮ ਸੀਗਾ, ਕੀ ਇਸ ਦਾ ਕੀ ਮੁੱਖ ਮਕਸਦ ਕੀ ਹੈ ਜੀ?
ਜੀ, ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਸੀਗਾ, ਉਹ ਸੀਗਾ ਦਾ English Edge program. English Edge program basically based on English language, English vocabulary, English grammar. ਬੱਚਾ ਕਿਵੇਂ ਇੰਗਲਿਸ਼ ਨੂੰ ਪ੍ਰੋਨਾਂਸ ਕਰੇਗਾ, ਉਹ ਕਿਵੇਂ ਉਹਨੂੰ ਲਿਖੇਗਾ, ਉਹ ਟੋਟਲ ਪੂਰੀ ਇੱਕ ਐਪ ਹੈ ਸਾਡੇ ਕੋਲ ਇੰਗਲਿਸ਼ ਦੀ। ਉਹ ਐਪ ਦੀ ਅੱਜ ਇਨੋਗ੍ਰੇਸ਼ਨ ਜਿਹੜੇ ਸਾਡੇ ਸਿਸੋਦੀਆ ਸਰ ਤੇ ਨਾਲ ਸਾਡੇ ਈ ਐਮ ਸਰ ਜਿਹੜੇ ਉਹ ਕਰਕੇ ਗਏ ਨੇ ਇਸ ਪ੍ਰੋਗਰਾਮ ਬਾਰੇ। ਇਹ ਪ੍ਰੋਗਰਾਮ ਹਰ ਜਿਹੜੇ ਸਾਡੇ ਸਕੂਲ ਨੇ, ਪਹਿਲਾਂ ਅਸੀਂ ਟੋਟਲ ਇੰਡੀਆ 'ਚ, ਯੈਸ, ਗੌਰਮੈਂਟ ਸਕੂਲ ਦੇ ਸਾਰੇ ਬੱਚੇ ਨੇ।
ਕਿਹੜੇ ਸਕੂਲ ਨੇ ਜੀ? ਗਵਰਨਮੈਂਟ ਸਕੂਲ ਦੇ ਬੱਚੇ ਹੈ, ਕਿਹੜੇ ਸਕੂਲ ਦੇ ਬੱਚੇ?
ਪੰਜਾਬ ਦੇ ਕੁੱਲ ਪੰਜ ਸੌ ਸਕੂਲ ਜਿਹੜੇ ਨੇ ਇਹਦੇ 'ਚ ਫਸਟ ਜਿਹੜੇ ਨੇ, ਉਹ ਇੱਕ ਪਾਇਲਟ ਦੀ ਤਰ੍ਹਾਂ ਅਸੀਂ ਲੈ ਰਹੇ ਹਾਂ। ਇਹ ਪੰਜ ਸੌ ਸਕੂਲਾਂ ਦੇ ਜਿਹੜੇ ਨੌਵੀਂ ਤੋਂ ਬਾਰ੍ਹਵੀਂ ਕਲਾਸ ਤੱਕ ਦੇ ਜਿਹੜੇ ਸਟੂਡੈਂਟ ਨੇ, ਉਹ ਇਸ ਲੈਂਗੁਏਜ ਨੂੰ ਇੱਥੇ ਕੰਮ ਕਰਨਗੇ।
ਪਤਾ ਪਿੱਛੇ ਕਰੋ ਕੈਮਰਾ, ਕਿਹਦਾ ਸਿਰ ਤੇ ਨਾ ਰੱਖੋ।
ਤੇ ਜਿਹੜੇ ਅੰਮ੍ਰਿਤਸਰ ਦੀ ਅਸੀਂ ਗੱਲ ਕਰੀਏ ਤੇ ਅੰਮ੍ਰਿਤਸਰ ਦੇ ਸਾਡੇ ਉਣਤਾਲੀ ਜਿਹੜੇ ਸਕੂਲ ਵਿੱਚ ਸੀਨੀਅਰ ਸੈਕੰਡਰੀ ਜਿਹੜੇ ਸਕੂਲ ਨੇ, ਉਹ ਇਹਦੇ ਵਿੱਚ ਲਿੱਤੇ ਗਏ ਨੇ ਜਿਹੜੇ ਇਹਦੇ ਲਈ ਕੰਮ ਕਰ ਰਹੇ ਨੇ। ਫਸਟ ਫੇਜ਼ ਦੇ ਵਿੱਚ ਅਸੀਂ ਜਿਹੜੇ ਟ੍ਰੇਨਿੰਗਸ ਜਿਹੜੀ ਸੀ, ਉਹ ਟੀਚਰਸ ਦੀ ਟ੍ਰੇਨਿੰਗ ਹੋ ਗਈ ਆ ਸਾਰੇ ਉਣੰਜਾ ਸਕੂਲ ਦੇ ਸਾਰੇ ਟੀਚਰਸ ਦੀ ਇੰਗਲਿਸ਼ ਪ੍ਰੋਗਰਾਮ ਨਾਲ ਰਿਲੇਟਡ, ਤੇ ਹੁਣ ਬੱਚਿਆਂ ਨੂੰ ਜਿਹੜੀ ਪ੍ਰੋਜੈਕਟਰ ਪ੍ਰੋਜੈਕਟਰਸ ਦੇ ਥਰੂ ਤੇ ਉਹਨਾਂ ਦੇ ਮੋਬਾਈਲਸ ਦੇ ਥਰੂ ਜਿਹੜੀ ਐਪ ਹੈ, ਉਹ ਡਾਊਨਲੋਡ ਕਰਾ ਦਿੱਤੀ ਗਈ ਹੈ ਤੇ ਇਹਦੇ ਜਿਹੜੇ ਬੜੇ ਹੀ ਪੋਜ਼ਿਟਿਵ ਜਿਹੜੇ ਰਿਜ਼ਲਟ ਸਾਡੇ ਕੋਲ ਸਾਹਮਣੇ ਆ ਰਹੇ ਨੇ ਤੇ ਬੱਚਿਆਂ ਦੀ ਪ੍ਰੋਨਾਊਂਸੀਏਸ਼ਨ ਜਿਹੜੀ ਹੈ ਉਹ ਅੱਛੀ ਹੋ ਰਹੀ ਹੈ, ਵਿਦ ਗ੍ਰਾਮੈਟਿਕਲੀ ਵੀ ਬੱਚੇ ਫਿੱਟ ਹੋ ਰਹੇ ਨੇ ਜੀ।
ਮੈਮ, ਤੁਸੀਂ ਟੀਚਰ ਹੋ? ਹਾਂਜੀ।